ਵਾਹ ਪੰਜਾਬੀ ਬੱਬਰ ਸ਼ੇਰਾ, ਨਹੀਂ ਕੋਈ ਤੇਰੇ ਵਰਗਾ ਜੇਰਾ। ਵਾਹ ਪੰਜਾਬੀ ਬੱਬਰ ਸ਼ੇਰਾ, ਨਹੀਂ ਕੋਈ ਤੇਰੇ ਵਰਗਾ ਜੇਰਾ। ਤੂੰ ਲਾ ਲਿਆ ਏ ਦਿੱਲੀ ਡੇਰਾ ਤੇ ਮੋਦੀ ਲੱਗਾ ਘਬਰਾਣ ਆਪਣੇ ਹੱਕਾਂ ਲਈ। ਜਾਗ ਪਿਆ ਕਿਰਸਾਨ ਆਪਣੇ ਹੱਕਾਂ ਲਈ, ਇਹਨੂੰ ਸਮਝੀਂ ਨਾ ਅਣਜਾਣ ਆਪਣੇ ਹੱਕਾਂ ਲਈ। ਹੁਣ ਜਾਗ ਪਿਆ ਕਿਰਸਾਨ ਆਪਣੇ ਹੱਕਾਂ ਲਈ। ਯੂਪੀ ਸੀਪੀ ਮੱਲੀਆਂ ਸੜਕਾਂ, ਰਾਜਸਥਾਨੀ ਮਾਰਨ ਬੜ੍ਹਕਾਂ। ਓ ਯੂਪੀ ਸੀਪੀ ਕੱਢੀਆਂ ਰੜਕਾਂ, ਰਾਜਸਥਾਨੀ ਮਾਰਨ ਬੜ੍ਹਕਾਂ। ਹਰਿਆਣੇ ਸਭ ਕੱਢੀਆਂ ਰੜਕਾਂ, ਹਰਿਆਣੇ ਸਭ ਕੱਢੀਆਂ ਰੜਕਾਂ, ਤੇ ਲੱਗੇ ਧੂੜ ਮਚਾਣ ਆਪਣੇ ਹੱਕਾਂ ਲਈ। ਜਾਗ ਪਿਆ ਕਿਰਸਾਨ ਆਪਣੇ ਹੱਕਾਂ ਲਈ, ਇਹਨੂੰ ਸਮਝੀਂ ਨਾ ਅਣਜਾਣ ਆਪਣੇ ਹੱਕਾਂ ਲਈ। ਹੁਣ ਜਾਗ ਪਿਆ ਕਿਰਸਾਨ ਆਪਣੇ ਹੱਕਾਂ।